ਵਿਦੇਸ਼ ਗਈ ਪਤਨੀ ਨੇ ਭੇਜੇ ਤਲਾਕ ਦੇ ਕਾਗਜ਼। ਪਤੀ ਨੇ ਇਕੱਤੀ ਲੱਖ ਲਗਾ ਕੇ ਭੇਜਿਆ ਸੀ ਕੈਨੇਡਾ। ਲਾੜੀ ਨੇ ਵਿਆਹ ਤੋਂ ਪਹਿਲਾਂ ਹੀ ਘੜ ਲਈ ਸੀ ਧੋਖਾਧੜੀ ਦੀ ਸਾਜ਼ਿਸ਼। ਜੀ ਹਾਂ, ਵਿਆਹ ਦੇ ਨਾਂ ਤੇ ਆਪਣੇ ਨਾਲ ਹੋਈ ਲੱਖਾਂ ਦੀ ਧੋਖਾਧੜੀ ਨੂੰ ਲੈ ਕੇ ਮਾਛੀਵਾੜਾ ਦੇ ਪਿੰਡ ਸ਼ੇਰੀਆਂ ਦੇ ਸਾਬਕਾ ਫੌਜੀ ਦਾ ਇਹ ਪਰਿਵਾਰ ਅੱਜ ਪਛਤਾ ਰਿਹਾ ਹੈ, ਕਿਉਂਕਿ ਕੈਨੇਡਾ ਵਿੱਚ ਬੈਠੀ ਨੂੰਹ ਨੇ ਤਲਾਕ ਦੇ ਕਾਗਜ਼ ਭੇਜੇ ਨੇ। ਲੱਖਾਂ ਦੀ ਠੱਗੀ ਦਾ ਸ਼ਿਕਾਰ ਹੋਏ ਪ੍ਰਿਤਪਾਲ ਮੁਤਾਬਕ ਉਹ ਵਿਦੇਸ਼ ਜਾਣਾ ਚਾਹੁੰਦਾ ਸੀ ਤੇ ਨਵਾਂ ਸ਼ਹਿਰ ਦਾ ਇੱਕ ਪਰਿਵਾਰ ਜਿਸ ਨਾਲ ਉਹਨਾਂ ਦਾ ਕਾਫੀ ਮੇਲ-ਜੋਲ ਸੀ, ਉਹ ਵੀ ਆਪਣੀ ਧੀ ਨੂੰ ਕੈਨੇਡਾ ਭੇਜਣਾ ਚਾਹੁੰਦੇ ਸਨ। ਪਰ ਕੁੜੀ ਦੇ ਪਰਿਵਾਰ ਨੇ ਵਿਆਹ ਤੋਂ ਪਹਿਲਾਂ ਹੀ ਇਹ ਸ਼ਰਤ ਰੱਖੀ ਸੀ ਕਿ ਜੇ ਮੁੰਡੇ ਵਾਲੇ ਉਹਨਾਂ ਦੀ ਧੀ ਨੂੰ ਵਿਦੇਸ਼ ਭੇਜਣ ਲਈ ਪੈਸੇ ਖਰਚ ਕਰਨਗੇ ਤਾਂ ਹੀ ਉਹ ਵਿਆਹ ਕਰਨਗੇ। ਜਿਸ ਤੋਂ ਬਾਅਦ ਦੋਹਾਂ ਪਰਿਵਾਰਾਂ ਦੀ ਆਪਸੀ ਸਹਿਮਤੀ ਨਾਲ ਛੇ ਮਈ ਦੋ ਹਜ਼ਾਰ ਅਠਾਰਾਂ ਨੂੰ ਸਾਰੇ ਰੀਤੀ ਰਿਵਾਜਾਂ ਨਾਲ ਉਸ ਦਾ ਵਿਆਹ ਜਤਿੰਦਰ ਕੌਰ ਨਾਲ ਹੋ ਗਿਆ। ਵਿਆਹ ਤੋਂ ਬਾਅਦ ਉਸ ਦੀ ਪਤਨੀ ਨੇ ਤਿੰਨ ਵਾਰ ਆਈਲੈਟਸ ਦੀ ਤਿਆਰੀ ਕੀਤੀ ਅਤੇ ਤੀਜੀ ਵਾਰ ਸਾਢੇ ਛੇ ਬੈਂਡ ਲਏ। ਪ੍ਰਿਤਪਾਲ ਦਾ ਕਹਿਣਾ ਹੈ ਕਿ ਉਸਨੇ ਪਤਨੀ ਨੂੰ ਕੈਨੇਡਾ ਭੇਜਣ ਲਈ ਇਕੱਤੀ ਲੱਖ ਰੁਪਏ ਲਗਾਏ, ਪਰ ਉਸ ਦੀ ਪਤਨੀ ਜਦੋਂ ਕੈਨੇਡਾ ਜਾਣ ਦੀ ਤਿਆਰੀ ਕਰ ਰਹੀ ਸੀ ਤਾਂ ਉਸਨੇ ਆਪਣੇ ਦਸਤਾਵੇਜ਼ਾਂ ਵਿੱਚ ਵਿਆਹੁਤਾ ਦੀ ਥਾਂ ਸਿੰਗਲ ਲਿਖਿਆ, ਜਿਸ ਤੋਂ ਬਾਅਦ ਉਸ ਨੂੰ ਸ਼ੱਕ ਹੋਇਆ, ਪਰ ਇਸ ਗੱਲ ਦਾ ਜਵਾਬ ਦੇਣ ਤੋਂ ਵੀ ਉਸ ਦੀ ਪਤਨੀ ਟਾਲਾ ਵੱਟਦੀ ਰਹੀ। ਵਿਦੇਸ਼ ਜਾਣ ਤੋਂ ਬਾਅਦ ਜਦੋਂ ਉਸਨੇ ਆਪਣੀ ਫਾਈਲ ਲਗਾਉਣ ਲਈ ਪਤਨੀ ਨੂੰ ਕਿਹਾ ਤਾਂ ਉਹ ਲਾਰੇ ਲਗਾਉਣ ਲੱਗੀ। ਪ੍ਰਿਤਪਾਲ ਮੁਤਾਬਕ ਉਸ ਦੀ ਪਤਨੀ ਨੂੰ ਜੋ ਕੈਨੇਡਾ ਵਿੱਚ ਵਰਕ ਪਰਮਿਟ ਮਿਲਿਆ, ਉਸ ਵਿੱਚ ਵੀ ਉਸਨੇ ਆਪਣੇ ਆਪ ਨੂੰ ਵਿਆਹੁਤਾ ਨਹੀਂ ਦਰਸਾਇਆ ਅਤੇ ਗੱਲਬਾਤ ਕਰਨੀ ਵੀ ਬੰਦ ਕਰ ਦਿੱਤੀ। ਆਪਣੇ ਨਾਲ ਹੋਈ ਇਸ ਧੋਖਾਧੜੀ ਬਾਰੇ ਪ੍ਰਿਤਪਾਲ ਨੇ ਜਦੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਤਾਂ ਉਸ ਦੀ ਸੱਸ ਤੇ ਸਹੁਰੇ ਨੇ ਪੰਚਾਇਤ ਵਿੱਚ ਇਹ ਭਰੋਸਾ ਦੁਆ ਕੇ ਰਾਜੀਨਾਮਾ ਕਰ ਲਿਆ ਕਿ ਜਦੋਂ ਉਹਨਾਂ ਦੀ ਧੀ ਪੀਆਰ ਹੋ ਜਾਵੇਗੀ ਤਾਂ ਉਸ ਨੂੰ ਵੀ ਵਿਦੇਸ਼ ਸੱਦ ਲਵੇਗੀ। ਪਰ ਕੁਝ ਸਮੇਂ ਬਾਅਦ ਪਤਾ ਲੱਗਾ ਕਿ ਉਸ ਦੀ ਪਤਨੀ ਨੇ ਆਪਣੇ ਮਾਪਿਆਂ ਨਾਲ ਮਿਲ ਕੇ ਉਸ ਨੂੰ ਤਲਾਕ ਦੇਣ ਲਈ ਵਿਦੇਸ਼ ਤੋਂ ਮੁਖਤਿਆਰਨਾਮਾ ਭੇਜਿਆ ਹੈ, ਜੋ ਇਹ ਸਾਬਿਤ ਕਰਦਾ ਹੈ ਕਿ ਉਸ ਦੇ ਸਹੁਰਾ ਪਰਿਵਾਰ ਨੇ ਵਿਆਹ ਤੋਂ ਪਹਿਲਾਂ ਉਹਨਾਂ ਨੂੰ ਠੱਗਣ ਦਾ ਪਲਾਨ ਬਣਾ ਲਿਆ ਸੀ।
ਮੈਰਿਜ ਹੋਣ ਤੋਂ ਬਾਅਦ ਸਰ ਉਹਦੀ ਫਾਈਲ ਲਗਵਾਈ, ਮਤਲਬ ਉਹਨੇ ਆਈਲੈਟਸ ਕੀਤੀ ਸੀ ਕੁੜੀ ਨੇ, ਅਤੇ ਉਹਦੀ ਫੈਮਿਲੀ ਨੇ ਕਿਹਾ ਵੀ ਸਾਡੀ ਕੁੜੀ ਬਾਹਰ ਜਾਣਾ ਚਾਹੁੰਦੀ ਹੈ, ਵੀ ਤੁਸੀਂ ਜੇ ਖਰਚਾ ਕਰ ਸਕਦੇ ਹੋ ਤਾਂ ਅਸੀਂ ਬਾਹਰ ਭੇਜਣੀ ਕੁੜੀ ਇੱਦਾਂ ਵਿਆਹ ਤੋਂ ਬਾਅਦ। ਤਾਂ ਅਸੀਂ ਸਰ ਜਦੋਂ ਵਿਆਹ ਤੋਂ ਬਾਅਦ ਲੈ ਕੇ ਆਏ ਵਿਆਹ ਕੇ, ਤਾਂ ਉਹਦੇ ਬੈਂਡ ਘੱਟ ਸੀਗੇ।
ਅਤੇ ਉਹਨੂੰ ਫਿਰ ਤਿੰਨ ਵਾਰ ਆਈਲੈਟਸ ਕਰਾਈ ਅਸੀਂ ਆਪ ਖੁਦ, ਅਤੇ ਫਿਰ ਜਾ ਕੇ ਸਰ ਉਹਦਾ ਕੈਨੇਡਾ ਦਾ ਵੀਜ਼ਾ ਆਇਆ, ਤਾਂ ਉਹ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਿੰਗਲ ਦੀ ਫਾਈਲ ਲਾਈ ਹੋਈ ਹੈ। ਸਰ ਉਹਨੇ ਮੈਂ ਮੇਰੇ ਨਾਲ ਜਦੋਂ ਗੱਲਬਾਤ ਕਰਦੀ ਸੀ ਤਾਂ ਜਦੋਂ ਲੜਾਈ ਕਰਨ ਲੱਗ ਗਈ ਮੇਰੇ ਨਾਲ ਮੈਸੇਜ 'ਤੇ, ਮੈਨੂੰ ਕਹਿੰਦੀ ਮੈਨੂੰ ਫੋਨ ਨਾ ਕਰਿਆ ਕਰ, ਤਾਂ ਫਿਰ ਸਰ ਉਹਨੇ ਮੈਨੂੰ ਤਲਾਕ ਦੇ ਪੇਪਰ ਭੇਜੇ ਵੀ ਮੇਰੀ ਮੰਮੀ ਡੈਡੀ ਕੇਸ ਲੜਨਗੇ।
ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਡੇ ਮੁੰਡੇ ਨੂੰ ਇਨਸਾਫ ਮਿਲੇ। ਮੇਰਾ ਬੇਟਾ ਪੰਜ ਸਾਲ ਤੋਂ ਘਰ ਹੈ ਅਤੇ ਉਹ ਮਾਂ ਨੂੰ ਕੋਈ ਪੁੱਛ ਕੇ ਨਹੀਂ ਵੇਖਦਾ, ਜਿਹਦਾ ਬੱਚਾ ਘਰ ਫਿਰਦਾ, ਪੈਸਾ ਵੀ ਲਾਇਆ, ਸਾਰਾ ਕੁਛ ਕੀਤਾ ਅਤੇ ਅੱਜ ਮੇਰਾ ਬੱਚਾ ਘਰ ਹਿਸਾਬ ਦੇ ਧੱਕੇ ਖਾਂਦਾ ਫਿਰਦਾ।
ਐਸ ਐਸ ਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਮਾਰਕ D S D S P ਸਾਹਿਬ ਨੂੰ ਕਰ ਦਿੱਤੀ। ਡੀ ਐਸ ਪੀ ਸਾਹਿਬ ਨੇ ਗੱਲ ਕੀਤੀ ਕੁੜੀ ਨਾਲ, ਉਹ ਕੁੜੀ ਕਹਿੰਦੀ ਮੈਂ ਨਹੀਂ ਰਹਿਣਾ, ਮੈਨੂੰ ਤਲਾਕ ਚਾਹੀਦਾ। ਉਸ ਤੋਂ ਬਾਅਦ ਡੀ ਐਸ ਪੀ ਨੇ ਉਹ ਫਾਈਲ ਜਿਹੜੀ ਵਾਪਸ ਐਸ ਐਸ ਪੀ ਸਾਹਿਬ ਨੂੰ ਭੇਜਤੀ। ਐਸ ਐਸ ਪੀ ਸਾਹਿਬ ਨੇ ਉਹਨਾਂ 'ਤੇ ਮਤਲਬ ਪਰਚਾ ਦਰਜ ਕਰਤਾ ਜੀ।
ਉਧਰ ਸਮਰਾਲਾ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਪ੍ਰਿਤਪਾਲ ਦੀ ਪਤਨੀ, ਸੱਸ ਤੇ ਸਹੁਰੇ ਖਿਲਾਫ ਧੋਖੇਧੜੀ ਦਾ ਮਾਮਲਾ ਦਰਜ ਕਰ ਲਿਆ ਗਿਆ। ਪੁਲਿਸ ਅਫਸਰ ਮੁਤਾਬਕ ਉਹਨਾਂ ਵੱਲੋਂ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ ਅਤੇ ਛੇਤੀ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਡੀਏ ਲੀਗਲ ਦੀ ਰਾਏ ਤੋਂ ਬਾਅਦ ਇਹ ਪਰਚਾ ਦਰਜ ਹੋਇਆ ਤਿੰਨ ਸੌ ਅਠਾਰਾਂ ਜੀਵਨ ਦੋ ਤੇ ਇਕਾਹਠ ਜੀਵਨ ਦੋ ਬੀਐਨਐਸ ਦਾ ਦਰਜ ਹੋਇਆ ਸੀ ਤਿੰਨ ਜਾਣਿਆਂ ਤੇ, ਤੇ ਜਿਹਦੇ ਵਿੱਚ ਜਤਿੰਦਰ ਕੌਰ, ਜਰਨੈਲ ਸਿੰਘ ਤੇ ਬਲਵਿੰਦਰ ਕੌਰ ਦੇ ਬਰਖਲਾਫ ਦਰਜ ਹੋਇਆ ਸੀਗਾ ਜੀ। ਇਹ ਵਿਆਹ ਹੋਇਆ ਸੀ ਜੀ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਹਸਬੈਂਡ ਵਾਈਫ, ਤੇ ਲੜਕੀ ਆਈਲੈਟਸ ਦੋ ਤਿੰਨ ਵਾਰ ਆਈਲੈਟਸ ਕੀਤੀ। ਪਹਿਲਾਂ ਆਸਟ੍ਰੇਲੀਆ ਦੇ ਵਾਸਤੇ ਟਰਾਈ ਕੀਤਾ, ਉੱਥੇ ਇਹਨਾਂ ਦਾ ਨਹੀਂ ਹੋਈ, ਆਈਲੈਟਸ ਨਹੀਂ ਹੋਈ। ਫਿਰ ਕੈਨੇਡਾ ਦੇ ਬਾਰੇ ਕੀਤਾ ਟਰਾਈ ਇਹਨਾਂ ਨੇ, ਉੱਥੇ ਨਹੀਂ। ਥਰਡ ਟਾਈਮ ਕੈਨੇਡਾ ਦੇ ਵਾਸਤੇ ਇਹਨਾਂ ਨੇ ਉਹ ਵੀਜ਼ਾ ਲੱਗ ਗਿਆ ਇਹਨਾਂ ਦਾ। ਉਸ ਤੋਂ ਬਾਅਦ ਲੜਕੀ ਚਲੀ ਗਈ ਜੀ। ਉਸ ਤੋਂ ਬਾਅਦ ਉਹਨੇ ਲੜਕੇ ਨੂੰ ਲੈ ਕੇ ਜਾਣ ਤੋਂ ਮਨਾ ਕੀਤਾ ਜੀ ਤੇ ਇਕੱਤੀ ਲੱਖ ਦਾ ਫਰਾਡ ਕੀਤਾ ਇਹਦੇ ਵਿੱਚ ਜੀ ਉਹਨਾਂ ਨੇ, ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ, ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼।
ਵਿਦੇਸ਼ ਲੈ ਜਾਣ ਦੇ ਨਾਂ ਤੇ ਵਿਆਹ ਕਰਕੇ ਧੋਖਾ ਦੇਣ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਅਜਿਹੇ ਮਾਮਲਿਆਂ ਦੀ ਫਹਿਰਿਸਤ ਦਿਨੋ-ਦਿਨ ਲੰਮੀ ਹੁੰਦੀ ਜਾ ਰਹੀ ਹੈ ਤੇ ਕਈ ਮਾਮਲਿਆਂ ਵਿੱਚ ਤਾਂ ਨੌਜਵਾਨ ਖੁਦਕੁਸ਼ੀ ਤੱਕ ਕਰ ਚੁੱਕੇ ਨੇ। ਸੋ ਲੋੜ ਹੈ ਕਿ ਇਸ ਮਾਮਲੇ ਵਿੱਚ ਵੀ ਪੁਲਿਸ ਛੇਤੀ ਮੁਲਜ਼ਮਾਂ ਨੂੰ ਕਾਬੂ ਕਰਕੇ ਪ੍ਰਿਤਪਾਲ ਨੂੰ ਇਨਸਾਫ ਦਿਵਾਵੇ, ਤਾਂ ਜੋ ਮਿਸਾਲ ਕਾਇਮ ਹੋਵੇ ਅਤੇ ਅਜਿਹੀ ਧੋਖਾਧੜੀ ਕਰਨ ਵਾਲਿਆਂ ਨੂੰ ਸਬਕ ਮਿਲੇ ਕਿ ਜੇ ਕੁਝ ਅਜਿਹਾ ਕੀਤਾ ਤਾਂ ਕਾਰਵਾਈ ਪੱਕੀ ਹੈ।